ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲੰਧਰ ਵਿੱਚ ਦੁਸਹਿਰੇ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਆਓ ਵੇਖਦੇ ਹਾਂ ਵੱਖ-ਵੱਖ ਜਗ੍ਹਾ ਦੀਆਂ ਕੁਝ ਖਾਸ ਤਸਵੀਰਾਂ।
ਵਾਹ ਵਾਹ, ਇੱਕ ਵਾਰੀ ਜ਼ੋਰਦਾਰ ਤਾੜੀਆਂ। ਮੀਂਹ ਵੀ ਨਹੀਂ ਬਚਾ ਸਕਿਆ ਵਿਚਾਰੇ ਨੂੰ। ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ।
ਰਾਵਣ ਦਾ ਪੁਤਲਾ ਫੂਕ ਰਹੇ ਹਾਂ। ਉੱਥੇ ਖਾਸ ਤੌਰ ਤੇ ਜਲੰਧਰ ਦੇ ਵਿੱਚ ਨਸ਼ਿਆਂ ਦਾ ਰਾਵਣ ਅਸੀਂ ਤਿਆਰ ਕਰਕੇ ਉਹਨੂੰ ਵੀ ਫੂਕ ਰਹੇ ਹਾਂ ਤਾਂ ਕਿ ਅਸੀਂ ਇੱਥੋਂ ਨਸ਼ਿਆਂ ਨੂੰ ਭਜਾ ਸਕੀਏ, ਨਸ਼ਿਆਂ ਨੂੰ ਕੱਢ ਸਕੀਏ।
ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੁਹਿੰਮ ਤਾਂ ਚਲਾਈ ਸੀ, ਲੇਕਿਨ ਅਖਬਾਰਾਂ ਵਿੱਚ ਹੀ ਚੱਲੀ, ਅਖਬਾਰਾਂ ਦੀ ਐਡਵਰਟਾਈਜ਼ਮੈਂਟ ਚੱਲੀ, ਭਗਵੰਤ ਮਾਨ ਜੀ ਦੀਆਂ ਫੋਟੋਆਂ ਵਿੱਚ ਚੱਲੀ, ਲੇਕਿਨ ਔਨ ਗਰਾਊਂਡ ਉਹਨਾਂ ਨੇ ਕੁਝ ਨਹੀਂ ਕੀਤਾ, ਸਿਰਫ ਡਰਾਮਾ ਕੀਤਾ। ਲੇਕਿਨ ਫਿਰ ਵੀ ਅਸੀਂ ਇਹਦੇ ਖਿਲਾਫ ਲੜਾਈ ਲੜਨੀ ਹੈ ਤੇ ਇਸ ਨਸ਼ਿਆਂ ਨੂੰ ਪੰਜਾਬ ਵਿੱਚੋਂ ਕੱਢਣਾ ਹੈ।
सर, सिखों को लेकर एक खुशखबरी सामने आई है कि केंद्र सरकार द्वारा एसजीपीसी को पत्र लिखा गया है, उन्होंने परमिशन दे दी है सिख जत्थे को पाकिस्तान जाने की। इसे लेकर क्या कहना चाहेंगे?
ਦੇਖੋ, ਪੰਜਾਬ ਕਦੇ ਨਹੀਂ ਚਾਹੁੰਦਾ ਸਾਡੀਆਂ ਲੜਾਈ ਹੋਵੇ। ਅਸੀਂ ਤਾਂ ਚਾਹੁੰਦੇ ਪੂਰੇ ਵਰਲਡ ਦੇ ਵਿੱਚ ਸ਼ਾਂਤੀ ਹੋਵੇ। ਪੰਜਾਬੀ ਹਮੇਸ਼ਾ ਸ਼ਾਂਤੀ ਮੰਗਦਾ ਹੈ ਤੇ ਦੂਸਰਿਆਂ ਦਾ ਭਲਾ ਮੰਗਦਾ ਹੈ। ਅਸੀਂ ਕਦੇ ਲੜਨੇ ਨੂੰ ਤਿਆਰ ਨਹੀਂ ਹੈ, ਬਸ਼ਰਤੇ ਕਿ ਸਾਨੂੰ ਮਜਬੂਰੀ ਦੇ ਵਿੱਚ ਜ਼ਿਆਦਾ ਅਗਲੇ ਤੰਗ ਕਰਨ ਪਾਕਿਸਤਾਨ ਵਾਲੇ ਤਾਂ ਸਾਨੂੰ ਲੜਾਈ ਲੜਨੀ ਪੈਂਦੀ ਹੈ। ਇਸ ਕਰਕੇ ਜੇ ਸੁਖਾਵਾਂ ਮਾਹੌਲ ਹੋਵੇ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ।
ਇੱਕ 12,599 ਕਰੋੜ ਦਾ ਬੜਾ ਰੇੜਕਾ ਬਣਿਆ ਹੋਇਆ ਸੀਗਾ, ਮੁੱਖ ਮੰਤਰੀ ਪੰਜਾਬ ਮਿਲ ਕੇ ਵੀ ਆਏ ਅਮਿਤ ਸ਼ਾਹ ਹੋਰਾਂ ਨੂੰ, ਪਰ ਤਸਵੀਰ ਕੁਝ ਹੋਰ ਸਾਹਮਣੇ ਆਈ ਜਦੋਂ ਬਾਹਰ ਆਏ।
ਯਾਰ, ਇਹ ਮੁੱਖ ਮੰਤਰੀ ਕਹਿੰਦਾ ਜੀ ਮੈਂ ਮੁਰਗੀਆਂ ਦੇ ਵੀ ਪੈਸੇ ਦਊਂਗਾ, ਮੈਂ ਅੰਡਿਆਂ ਦੇ ਵੀ ਦਊਂਗਾ, ਦਿੱਤੇ ਕਿਸੇ ਚੀਜ਼ ਦੇ ਵੀ ਨਹੀਂ। ਤੇ ਪਹਿਲਾਂ ਕਹਿੰਦਾ ਸੀ ਮੇਰਾ ਖਜ਼ਾਨਾ ਭਰਿਆ ਹੋਇਆ, ਹੁਣ ਪੀਪਾ ਰੱਖ ਲਿਆ, ਹੁਣ ਕਾਸਾ ਚੱਕ ਕੇ ਘੁੰਮਣ ਲੱਗ ਗਿਆ ਕਿ ਮੈਨੂੰ ਪੈਸੇ ਦਿਓ। ਤੇ ਪਹਿਲਾਂ ਕਹਿੰਦਾ ਸੀ ਕਿ ਜੀ ਮੈਂ ਦਿੱਲੀ ਤੋਂ ਮੰਗਣਾ ਕੁਛ ਨਹੀਂ ਹੈ, ਮੇਰੇ ਪਾਸ ਇੰਨੇ ਪੈਸੇ ਹੈ, ਮੇਰੇ ਪਾਸ ਫਲੱਡ ਰਿਲੀਫ ਦੇ ਵਿੱਚ ਬਹੁਤ ਪੈਸਾ ਪਿਆ, ਹੁਣ ਕੱਢਦਾ ਕੁਛ ਨਹੀਂ ਹੈ ਤੇ ਹੈ ਉਹ ਹੋਰ ਪਾਸੇ ਖਰਚ ਲਿਆ। ਇਹ ਸਰਕਾਰ ਇਹਨਾਂ ਨੂੰ ਚਲਾਉਣੀ ਨਹੀਂ ਆਉਂਦੀ, ਇਹ ਸਰਕਾਰ ਦੇ ਕਾਬਲ ਨਹੀਂ ਹੈ। ਹੁਣ ਦੁਸਹਿਰੇ ਦਾ ਕੰਮ ਅਸੀਂ ਕਰ ਲਈਏ, ਫਿਰ ਤੁਹਾਡੇ ਨਾਲ।
ਸਰ।